ਅਸੀਂ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਬਾਈ, ਜ਼ਿਲ੍ਹਾ ਬਠਿੰਡਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਜਗਮੋਹਨ ਸਿੰਘ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਵੀਰ, ਆਪਣੇ ਘਰ ਆਉਣਾ, ਐਡਰੈਸ ਕਨਫਰਮ ਕਰ ਦਿਓ ਮਾੜਾ ਜਿਹਾ।
ਕੁੜੀਆਂ ਵਾਲੇ ਸਕੂਲ ਕੋਲ ਘਰ ਆ ਜੀ ਆਪਣਾ।
ਠੀਕ ਹੈ ਬਾਈ ਜੀ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਪੂਰਾ ਵਧੀਆ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਸੂਈਆਂ ਸਵਾਈਆਂ ਗਾਂਆਂ ਵਿਕਾਊ ਆ, ਦੂਜਾ ਦੂਜਾ ਸੂਆ।
ਠੀਕ ਹੋ ਜੀ, ਤੇ ਬੱਚੇ ਕਿੱਥੇ ਬਾਈ ਇਹਨਾਂ ਦੇ?
ਇੱਕ ਤਾਂ ਵੱਛਾ ਤਾਂ ਅੰਦਰ ਖੜਾ ਜੀ ਸਾਹਮਣੇ, ਉਹਦੀ ਵੱਛੀ ਸੀ ਮਗਰ, ਉਹ ਵੱਛੀ ਮਰ ਗਈ ਉਹਦੀ ਜੀ।
ਹਾਂਜੀ, ਵੱਛੀ ਮਰ ਚੁੱਕੀ ਆ।
ਹਾਂਜੀ, ਇਹਨੂੰ ਜਾਣੀ ਕਿ ਸੂਈ ਨੂੰ 15 ਕੁ ਦਿਨ ਹੋਏ ਆ, ਉਹਨੂੰ ਹੋ ਗਿਆ ਜੀ ਮਹੀਨਾ ਸੂਈ ਨੂੰ।
ਠੀਕ ਹੈ ਬਾਈ ਜੀ, ਤੇ ਠੀਕ ਹੋ ਜੀ, ਉਹਨੂੰ ਹੋ ਗਿਆ ਮਹੀਨਾ ਹੋ ਗਿਆ ਸੂਈ ਨੂੰ।
ਹਾਂ,
ਅੱਜ ਆਪਾਂ ਬਾਈ Live milking ਕਰਾਂਗੇ ਇਸ ਘਰੋਂ, ਤੇ ਕਰਦੇ ਹਾਂ ਸ਼ੁਰੂ ਜੀ, ਫਿਰ ਆਪਾਂ ਲਾਸਟ ਤੇ ਤੋਰਾ ਤੂਰਾ ਸਾਰਾ ਕੁਝ ਡਿਟੇਲ ਆਪਾਂ ਲਾਸਟ ਤੇ ਪੁੱਛ ਲਾਂਗੇ। ਦੋਨੇ ਵੈੜਾਂ ਦੀ ਵੀਰੇ Live milking ਕਰਨੀ ਆ, ਆਹ ਵੈੜ ਦੀ ਤੇ ਉਸ ਵੈੜ ਦੀ। ਦੇਖ ਸਕਦੇ ਹੋ ਮੂੰਹ ਮੱਥੇ ਦੀ ਚੰਗੀ ਆ, ਕ੍ਰਾਸ ਬਰੀਡ ਦੀ ਆ। ਥਣਾਂ ਦੀ ਕੁਆਲਿਟੀ ਤੁਹਾਨੂੰ ਹੁਣ ਦਿਖਾ ਦਿੰਨੇ ਆ ਬਾਈ। ਇਹਦਾ ਵੱਛਾ ਉੱਥੇ ਖੜਾ।
ਜੇ ਕਿਸੇ ਨੂੰ ਹੋਇਆ ਵੀ ਆਪਾਂ ਵੱਛਾ ਛੱਡ ਕੇ ਵੀ ਦਿਖਾ ਦਾਂਗੇ ਥੱਲੇ।
ਠੀਕ ਆ ਬਾਈ ਜੀ,
ਹਾਂ, ਆਪਾਂ ਤਾਂ ਕਦੇ ਛੱਡਿਆ ਨਹੀਂ ਜਿੱਦਾਂ ਦੀ ਸੂਈ ਆ, ਜੇ ਕੋਈ ਹੋਇਆ ਵਾ ਤਾਂ ਆਪਾਂ ਵੱਛਾ ਵੀ ਛੱਡ ਦਾਂਗੇ ਥੱਲੇ।
ਠੀਕ ਆ ਜੀ। ਇਹਦਾ ਵੀਰੇ 22 ਤੋਂ 23 ਲੀਟਰ ਦੁੱਧ ਦਾ ਰਿਕਾਰਡ ਆ। ਬਾਕੀ ਆਪਾਂ ਤੁਹਾਡੇ ਸਾਹਮਣੇ ਹੀ ਆ, ਬਾਲਟੀਆਂ ਦੋਨੇ ਖਾਲੀਆਂ, ਜਦੋਂ ਚਵਾਈ ਹੋਣ ਲੱਗੀ ਆਪਾਂ ਉਦੋਂ ਤੁਹਾਨੂੰ ਦਿਖਾਈ ਦੇਵਾਂਗੇ। ਕਿਹੜੇ ਸੂਏ ਬਾਈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੋਈ ਆ, 15 ਦਿਨ ਹੋ ਗਏ ਸੂਈ ਨੂੰ। ਦੋਨੇ ਬਾਲਟੀਆਂ ਖਾਲੀ ਆ ਬਾਈ, ਦੇਖ ਸਕਦੇ ਹੋ। ਧਾਰਾਂ ਦੇਖ ਸਕਦੇ ਹੋ, ਪੂਰੀਆਂ ਵਧੀਆ ਧਾਰਾਂ ਪੈ ਰਹੀਆਂ। ਅਡਰ ਦੀ ਕੁਆਲਿਟੀ ਸੋਹਣੀ ਆ।
ਬਾਈ Live milking ਖਤਮ ਹੋ ਚੁੱਕੀ ਆ। ਤੇ ਬਾਈ ਜੀ ਕਿੰਨੇ ਕਿੱਲੋ ਦੀ ਬਾਲਟੀ ਆਪਣੀ ਆਹ?
ਇਹ 15 ਕਿੱਲੋ ਦੀ ਬਾਲਟੀ ਹੈ ਜੀ।
15 ਕਿੱਲੋ ਦੀ ਬਾਲਟੀ। ਬਾਲਟੀ ਦੇਖ ਸਕਦੇ ਹੋ ਬਾਈ ਤੁਸੀਂ।
ਹਾਂਜੀ
ਇਹ 'ਚ ਦੁੱਧ 13 ਕਿੱਲੋ ਹੋਊਗਾ ਨਾ ਇਸ ਟਾਈਮ ਝੱਗ ਤੋਂ ਬਿਨਾਂ।
ਹਾਂ, ਮਸਲੇ 12 13, 12.5 13 ਕਿੱਲੋ ਬੜੇ ਆਰਾਮ ਨਾਲ ਵੱਧ ਹੋਊਗਾ, ਘਟਦਾ ਨਹੀਂ ਪਾਈ ਆ ਵੀ ਅੱਗੇ। ਜੇ ਕੋਈ ਆਵੇ ਆ ਤਾਂ ਦੋ ਡੰਗ ਭਾਵੇਂ ਡੱਬੇ ਮਾਰ ਕੇ ਤੋਲ ਕੇ ਲੈ ਜੇ।
ਠੀਕ ਹੋ ਜੀ। ਦੋ ਟਾਈਮ ਚਵਾਈ ਕਰੇ ਭਾਵੇਂ ਤਿੰਨ ਟਾਈਮ ਚਵਾਈ ਕਰੇ।
ਹਾਂਜੀ,
ਤੇ ਮਾੜਾ ਜਿਹਾ ਦੁੱਧ ਪਾਸੇ ਕਰਕੇ ਤੋਰਾ ਵਿਖਾ ਦਈਏ ਆਪਾਂ ਬੈਠਦਾ ਜੀ। ਆਹ ਬਾਈ ਇਹਦੀ ਦੁੱਧ ਦੀ ਬਾਲਟੀ ਭਰੀ ਆ, ਫੁੱਲ ਬਾਲਟੀ 15 ਕਿੱਲੋ ਦੀ ਆ। ਇਸ ਟਾਈਮ ਝੱਗ ਵਾਲਾ ਦੁੱਧ ਆ, 12-13 ਲੀਟਰ ਖੁੱਲ ਕੇ ਖੁੱਲਾ ਦੁੱਧ ਹੈਗਾ ਬਾਈ। ਦੇਖ ਸਕਦੇ ਹੋ ਦੂਜਾ ਸੂਆ ਸੂਈ ਹੋਈ ਆ, ਮਗਰ ਇਹਦਾ ਬੱਚਾ, ਤੁਹਾਨੂੰ ਬੱਚਾ ਉਧਰ ਖੜਾ ਉਹ ਦਿਖਾ ਦਿੰਨੇ ਆ ਬਾਈ। ਇਹ ਜੋ ਤੁਸੀਂ milking ਆਪਾਂ ਸਟਾਰਟ ਕੀਤੀ ਸੀ, ਬੱਚੇ ਦਾ ਮੂੰਹ ਲਵਾਓ ਨਾ ਲਵਾਓ ਉਹਦਾ ਕੋਈ ਚੱਕਰ ਨਹੀਂ। ਵੱਡੀ ਵਹਿੜ ਆ ਬਾਈ, ਦੇਖ ਸਕਦੇ ਹੋ ਤੁਸੀਂ।
ਆਹ ਕਿਹੜਾ ਬੱਚਾ ਬੰਦਾ ਬੱਚੇ ਦੀ ਹੈ।
ਆਹ ਬਾਈ ਇਹਦਾ ਬੱਚਾ। ਠੀਕ ਹੋ ਜੀ,
ਇਹ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਆਪਾਂ ਤਾਂ ਬਈ ਜਿੱਦਾਂ ਦੀ ਸੂਈ ਆ ਇੱਕ ਦਿਨ ਵੀ ਨਹੀਂ ਛੱਡਿਆ।
ਠੀਕ ਹੋ ਜੀ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
ਇਹਦਾ 65,000 ਰੁਪਏ ਜੀ।
ਇਹਦਾ ਮੁੱਲ 65,000 ਹੋ ਜੂ ਬਾਈ ਜੀ ਮੌਕੇ ਤੇ।
ਹਾਂਜੀ ਹਾਂ, ਮਾਣ ਤਾਣ ਕਰ ਦਾਂਗੇ ਜ਼ਰੂਰ।
65,000 ਰੁਪਇਆ ਬਾਈ ਮੁੱਲ ਕੀਤਾ ਇਹਦਾ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਇਹਦੀ ਵੀ ਆਪਾਂ ਲਾਈਵ milking ਕਰਨੀ ਆ ਬਾਈ।
ਹਾਂਜੀ, ਇਹਦੀ ਵੀ ਲਾਈਵ ਕਰਨੀ ਹੈ।
ਦੱਸਣਾ ਚਾਹੁੰਦੇ ਵੀਰੇ ਇਹਦੇ ਥਣਾਂ ਤੇ ਮੌਕੇ ਆ। ਇਹ ਬਾਈ ਪਿੱਛੋਂ ਹੀ ਸੀ।
ਇਹ ਜਾਣੀ ਕਿ ਦੁੱਖ ਦਾ, ਹਾਂ ਪਿੱਛੋਂ ਹੀ ਸੀਗੇ, ਐਂ ਆ ਜੀ, ਕੋਈ ਐ ਦੁੱਖ ਦਾ ਅੱਖ ਨਹੀਂ ਬਣਾਉਂਦੀ, ਜਿਵੇਂ ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਹੋ ਜੀ, ਦੋਨੇ ਪਾਸੇ ਹੀ ਆ ਜੀ।
ਹਾਂ, ਦੋਨੇ ਪਾਸੇ ਆ ਜੀ।
ਉਧਰਲੇ ਪਾਸੇ ਵੀ ਆ ਵੀਰੇ, ਦੋਨੇ ਪਾਸੇ ਮੌਕੇ ਆ, ਦਿਖਾ ਦਿੰਨੇ ਆ। ਇਧਰਲੇ ਪਾਸੇ ਵੀ ਆ, ਕੋਈ ਪ੍ਰੋਬਲਮ ਹੈ ਨਹੀਂ, ਇਕੱਲੇ ਮੌਕੇ ਹੀ ਆ।
ਹਾਂਜੀ ਹਾਂ, ਕੋਈ ਹਾਂ ਮੌਕੇ ਕੋਈ ਦੁੱਖ ਤਕਲੀਫ ਹੈ ਨਹੀਂ ਜੀ।
ਤੇ ਕਿੰਨਾ ਦੁੱਧ ਆ ਬਾਈ ਜੀ ਇਹਦੇ ਹੇਠਾਂ ਜੀ?
ਇਹ ਥੱਲੇ 20 ਕਿੱਲੋ ਹੋਊਗਾ ਹੁਣ ਬੜੇ ਆਰਾਮ।
ਠੀਕ ਹੋ ਜੀ, ਤੇ ਉਹ ਆਪਾਂ milking ਕਰਕੇ ਦਿਖਾਈ ਦੇਵਾਂਗੇ।
ਹਾਂ, ਲਾਈ milking ਕਰ
Live milking ਚਾਲੀ ਪਊਗੀ। ਠੀਕ ਹੋ ਜੀ।
ਉਧਰੋਂ
ਹਾਂਜੀ, ਬਸ ਇਹਦੀ ਵੀ milking ਹੋਣ ਲੱਗੀ ਆ। ਬਾਲਟੀ ਦੇਖ ਸਕਦੇ ਹੋ ਬਾਈ ਖਾਲੀ ਆ। ਚਲੋ ਜੀ,
ਆ ਗਈ, ਆ ਗਈ। ਦੋਨੇ ਤਾਂ ਬਹਿ ਕੇ ਚੋਣੇ ਇੱਥੇ।
ਧਾਰਾਂ ਦੇਖ ਸਕਦੇ ਹੋ ਬਾਈ ਤੁਸੀਂ, ਧਾਰਾਂ ਦੇਖ ਸਕਦੇ ਹੋ ਬਾਈ ਤੁਸੀਂ। Live milking ਚੱਲ ਰਹੀ ਆ। ਦੋ ਗਾਈਆਂ ਦੀ ਲਾਈਵ milking ਕੀਤੀ ਆ ਵੀਰੇ। ਇੱਕ ਤਾਂ ਪਹਿਲਾਂ ਆਪ ਆਹ ਗਾਂ ਦੀ ਕਰਕੇ ਹਟੇ ਆ, ਹੁਣ ਇਸ ਵਾਰੀ ਆਹ ਗਾਂ ਦੀ ਕੀਤੀ ਆ। ਇਹਦੇ ਬਈ ਤੁਹਾਨੂੰ ਪਹਿਲਾਂ ਹੀ ਦੱਸਤਾ ਥਣਾਂ ਦੇ ਮੌਕੇ ਆ। ਕੋਈ ਭਰਾ ਇੱਥੇ ਆ ਕੇ ਇਤਰਾਜ਼ ਨਾ ਕਰੇ ਵੀ ਸਾਨੂੰ ਪਹਿਲਾਂ ਦੱਸਿਆ ਨਹੀਂ। ਇਹਦਾ ਹੀ ਵੀਰੇ 20 ਪਲੱਸ ਆ ਦੁੱਧ, ਤੇ ਬਾਕੀ ਆਪਾਂ ਤੁਹਾਡੇ ਸਾਹਮਣੇ ਹੀ ਦੁੱਧ ਕੱਢਾਂਗੇ ਤੇ ਤੁਹਾਨੂੰ ਆਪ ਨੂੰ ਹੀ ਪਤਾ ਲੱਗ ਜਾਊਗਾ।
ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਸ਼ਾਨਦਾਰ ਆ, ਚੰਗੀ ਭਰੀ ਹੋਈ ਆ ਵੈੜ। ਮਹੀਨਾ ਹੋ ਗਿਆ ਨਾ ਬਾਈ ਇਹਨੂੰ ਸੂਈ ਨੂੰ?
ਹਾਂ, ਮਹੀਨਾ ਹੋ ਗਿਆ ਸੂਈ।
ਮਹੀਨਾ ਹੋ ਗਿਆ ਸੂਈ ਨੂੰ।
ਵੱਛੀ ਸੀ ਮਗਰ, ਵੱਛੀ ਮਰ ਗਈ ਇਹਦੀ।
ਠੀਕ ਹੋਈ। ਕਿਹੜਾ ਸੂਆ ਸੂਈ ਹੋਈ ਹੈ ਜੀ?
ਵੱਛੀ ਬਹੁਤ। ਇਹ ਦੂਜਾ ਸੂਈ ਆ ਜੀ, 6 ਦੰਦ ਦਾ ਮੂੰਹ।
ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਸੂਈ ਹੋਈ ਆ ਬਾਈ।
ਹਾਂਜੀ।
Live milking ਚੱਲ ਰਹੀ ਆ। ਇੱਕ ਬਾਲਟੀ ਭਰ ਚੁੱਕੀ ਹੈ ਬਾਈ ਜੀ,
ਐਂ ਕਰ ਇਹ ਜੀ
ਦੂਜੀ ਬਾਲਟੀ ਖਾਲੀ ਹੈ। ਦੇਖ ਲਓ ਜੀ, ਚਲੋ ਚਲੋ।
ਇਹ ਕਰਕੇ ਵੀ ਕਰ ਦਿੰਦੇ।
ਦੁੱਧ ਬਾਈ ਤੁਹਾਡੇ ਸਾਹਮਣੇ ਹੀ ਆ, ਦੇਖ ਸਕਦੇ ਹੋ। ਕਿੰਨਾ ਕੁ ਦੁੱਧ ਹੋਊਗਾ ਬਾਈ ਤੁਹਾਡੇ ਹਿਸਾਬ ਨਾਲ ਅੰਦਾਜ਼ਾ?
ਮੇਰੇ ਹਿਸਾਬ ਨਾਲ ਬਈ ਯਾਰ 12 ਕਿਲੋ ਰੇਟ ਗੇਟ ਚ ਦੁੱਧ।
ਠੀਕ ਆ ਬਾਈ ਜੀ, 12 ਲੀਟਰ ਦੇ ਏੜ ਗੇੜ ਚ ਦੁੱਧ ਹੋਊਗਾ, ਬਾਲਟੀ ਭਰੀ ਆ।
ਆ 10 ਕਿਲੋ ਦੀ ਬਾਹਟ ਹੀ ਆ ਤੁਹਾਡੇ ਸਾਹਮਣੇ ਚੋ ਕੇ ਆਪਾਂ ਕਿਲੋ 1.5 ਕਿਲੋ ਦੁੱਧ ਉੱਤੇ ਹੋ ਗਿਆ।
ਠੀਕ ਆ,
ਚਲੋ ਉਹੀ ਅਗਲਾ ਕਹਿੰਦਾ ਝੱਗ ਆ ਗਈ।
ਹਾਂਜੀ। ਮਾੜਾ ਕਰ ਦੋ ਪਾਸੇ, ਆਪਾਂ ਤੋਰਾ ਵਿਖਾ ਦਈਏ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਆ। ਥਣਾਂ ਦੇ ਹੈਗੇ ਆ ਬਾਈ ਮੌਕੇ ਆ ਦੋਨੇ ਪਾਸੇ। ਖੋਲ ਕੱਢ ਲਓ ਵੀਰੇ ਬਾਹਰ।
ਹਰ ਤਾਂ ਆਇਆ
ਪਿੱਠ ਪੁੜੇ ਦੀ ਵੀ ਚੰਗੀ ਆ ਵੀਰੇ, ਬਾਡੀ ਬਣਤਰ ਦੀ ਚੰਗੀ ਆ, ਬਹੁਤ ਚੰਗਾ ਥਣ ਲੱਗਿਆ ਹੋਇਆ। ਇਕੱਲੇ ਵੀਰੇ ਥੋੜੇ ਥੋੜੇ ਮੌਕੇ ਆ ਦੋਨੇ ਪਾਸੇ। ਤੋਰਾ ਤੁਸੀਂ ਦੇਖ ਸਕਦੇ ਹੋ ਵੈੜ ਦਾ, ਦੁੱਧ ਤੁਹਾਡੇ ਸਾਹਮਣੇ ਹੀ ਆ।
ਚੋ ਜਾ ਜਿਵੇਂ ਮਰਜ਼ੀ ਲਓ, ਕੋਈ ਉਹ ਨਹੀਂਗਾ। ਹਾਂ, ਦਿਹਾੜੀ ਚਾਰ ਵਾਰੀ ਚੋ।
ਠੀਕ ਹੋ ਜੀ। ਭਲਾਂ ਦੀ ਆਓ ਬਾਈ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਦੋਨਾਂ ਵਹਿੜਾਂ ਦੀ ਕੋਈ ਚੱਕਰ ਨਹੀਂ। ਬਾਈ ਕਹਿੰਦਾ ਭਲਾਂ ਦੀ ਚਾਰ ਚਾਰ ਟਾਈਮ ਚਵਾਈ ਕਰੋ, ਆਪਾਂ ਨੂੰ ਕੋਈ ਚੱਕਰ ਨਹੀਂ। ਬਾਈ ਆਪਣਾ ਸੁਬਾਹ ਚਵਾਈ ਦਾ ਕਿੰਨਾ ਟਾਈਮ ਹੁੰਦਾ ਜੀ ਸੁਬਾਹ?
ਸੁਬਾਹ ਵੀ ਆਪਾਂ ਨੂੰ 6:30 7 ਵੱਜ ਹੀ ਜਾਂਦੇ ਆ ਜੀ। ਹਾਂ, ਯਾਨੀ ਕਿ 6 ਵਜੇ ਚੁਆਈ ਕਰਨ ਲੱਗਦੇ ਹੁੰਦੇ ਆ।
6:30 7 ਵੱਜ ਜਾਣ। ਹਾਂਜੀ,
ਪਹਿਲਾਂ ਆਪਣੇ ਸੱਜਣਾ ਵਹਿੜਾਂ ਹੁੰਦੀਆਂ ਗਾ, ਉਹ ਚੋਣੀਆਂ ਹੁੰਦੀਆਂ, ਬਾਅਦ ਚ ਇਹਨਾਂ ਦੀ ਵਾਰੀ ਆਉਂਦੀ ਹੈ।
ਠੀਕ ਹੈ। ਬਾਕੀ ਵੱਡੀਆਂ ਵਹਿੜਾਂ ਦੀ ਆਉਂਦੀ ਆ ਵਾਰੀ।
ਹਾਂ,
ਤੇ ਬਾਈ ਜੀ ਆਪਾਂ ਇਹਦਾ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹ 60,000 ਰੁਪਏ ਜੀ।
ਮੁੱਲ ਇਹਦਾ 60,000 ਹੋ ਜੂ ਬਾਈ ਜੀ ਮੌਕੇ ਤੇ ਮਾਨ?
ਹਾਂਜੀ, ਮਾਨਤਾਨ ਜ਼ਰੂਰ ਕਰ ਦਾਂਗੇ।
60,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਆ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਤੇ ਕੰਟੈਕਟ ਨੰਬਰ ਕਨਫਰਮ ਕਰ ਦਿਓ ਮਾੜਾ ਜਿਹਾ।
70090 ਜੀ 40395, 70090 40395 ਜੀ।
ਹਾਂਜੀ, ਇੱਕ ਵਾਰ ਫੇਰ ਦੱਸ ਦੀ। ਹਾਂਜੀ, ਇਹ ਬਾਈ ਕੋਲ ਦੋ ਵਹਿੜਾਂ ਸੀ ਬਾਈ, ਦੋਨਾਂ ਦੀ Live milking ਕੀਤੀ ਆ। ਬਾਈ ਕੋਲ ਹੋਰ ਵੀ ਮਾਲ ਅਵੇਲੇਬਲ ਹੁੰਦਾ ਹੀ ਆ ਹਰੇਕ ਟਾਈਮ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਹੋ। Thank you ਬਾਈ।